ਚਾਰ ਭੈਣਾਂ ਦਾ ਇਕੱਲਾ ਭਰਾ ਸੀ surjit bindrakhiya ਤੇ ਕੋਈ ਬਹੁਤੀ ਜ਼ਮੀਨ ਨਹੀਂ ਸੀ, ਸਿਰਫ 2-2.5 ਕਿੱਲੇ ਹੀ ਜਿਹੜੇ ਉਹਨਾਂ ਦੇ ਕੋਲ ਸੀ। ਆਹ ਜਿਹੜੀ ਗੱਡੀ ਆ, ਇਹ surjit bindrakhiya ਦੀ ਆ। ਇਹਦੇ ਵਿੱਚ ਹੀ ਬੈਠ ਕੇ ਜਿਹੜਾ ਉਹ ਸ਼ੋਅ ਲਾਉਣ ਜਾਂਦੇ ਹੁੰਦੇ ਸੀ।
ਡੈਥ ਉਹਨਾਂ ਦੇ ਅਟੈਕ ਹੋਇਆ ਜੀ, ਪ੍ਰੋਗਰਾਮ ਲਾ ਕੇ ਆਏ ਰਾਤ ਨੂੰ।
ਹਰਿਆਣਾ ਤੇ ਪੰਜਾਬ ਦੇ ਬਾਰਡਰ ਤੇ ਪਿੰਡ ਪੈਂਦਾ ਜੀ ਬਿੰਦਰਖ, ਜਿਹੜਾ surjit bindrakhiya ਦਾ ਪਿੰਡ ਸੀ। ਜ਼ਿਲ੍ਹਾ ਇਸ ਨੂੰ ਜਿਹੜਾ ਰੋਪੜ ਲੱਗਦਾ ਤੇ ਬਹੁਤ ਜ਼ਿਆਦਾ ਸੋਹਣਾ ਪਿੰਡ ਹੈ, ਪਰ ਇੱਥੇ ਪ੍ਰਦੂਸ਼ਣ ਬਹੁਤ ਘੱਟ ਹੈ ਕਿਉਂਕਿ ਇੱਧਰ ਦੇ ਲੋਕ ਜਾਂ ਤਾਂ ਗੰਨਾ ਲਾਉਂਦੇ ਨੇ ਜਾਂ ਸਬਜ਼ੀਆਂ ਲਾਉਂਦੇ ਨੇ ਤੇ ਕਣਕ ਤੇ ਜੀਰੀ ਤੁਹਾਨੂੰ ਇੱਧਰ ਬਹੁਤ ਜ਼ਿਆਦਾ ਘੱਟ ਮਿਲੂਗੀ। ਤੇ ਆਜੋ surjit bindrakhiya ਜੀ ਦੇ ਪਿੰਡ ਚੱਲਦੇ ਆਂ ਤੇ ਉਹਨਾਂ ਦੇ ਕੁਝ ਦੋਸਤਾਂ ਨਾਲ ਵੀ ਮਿਲਾਂਗੇ ਤੇ ਉਹਨਾਂ ਦਾ ਘਰ-ਬਾਰ ਵੀ ਦਿਖਾਵਾਂਗੇ। ਬਿੰਦਰਖ ਪਿੰਡ ਦੇ ਵਿੱਚ ਪਹੁੰਚਾਂ, ਜੋ surjit bindrakhiya ਦਾ ਪਿੰਡ ਹੈ। surjit bindrakhiya ਬਾਰੇ ਤੁਸੀਂ ਜਾਣਦੇ ਹੋਵੋਗੇ। ਪਹਿਲਾਂ ਮੈਂ ਘਰ ਦਿਖਾ ਦਾਂ। ਜਿਹੜਾ ਤੁਸੀਂ ਘਰ ਵੇਖ ਰਹੇ ਹੋ, ਇਹ surjit bindrakhiya ਦਾ ਹੈ ਤੇ ਕੁਝ ਪੁਰਾਣੀਆਂ ਚੀਜ਼ਾਂ ਉਹਨਾਂ ਦੀਆਂ, ਗੱਡੀ ਲਾ ਲਓ ਜਾਂ ਫੋਟੋਆਂ ਤਸਵੀਰਾਂ ਹਾਲੇ ਵੀ ਇੱਥੇ ਸਾਂਭੀਆਂ ਪਈਆਂ ਨੇਗੀਆਂ। ਤੇ ਬਹੁਤ ਸਾਰੇ ਗੀਤ ਅਜਿਹੇ ਵੀ ਨੇ ਜੋ surjit bindrakhiya ਦੇ ਸਦਾਬਹਾਰ ਬਣ ਗਏ ਤੇ ਹੈ ਨਾ, ਜਿਨ੍ਹਾਂ ਵਿੱਚੋਂ ਆਪਾਂ ਕਹਿ ਦਈਏ ਜੱਟ ਦੀ ਪਸੰਦ ਨੀ ਤੂੰ ਜੱਟ ਨੇ ਵਿਆਹੁਣੀ ਆ, ਤੇ ਹੋਰ ਵੀ ਬਹੁਤ ਸਾਰੇ ਗੀਤ ਨੇ। ਇੱਕ ਬਦਾਮਾਂ ਵਾਲਾ ਗੀਤ ਸੀਗਾ ਤੇ ਇੱਕ ਜੱਟ ਜਿਉਣੇ ਮੋੜ ਫਿਲਮ ਦੇ ਵਿੱਚ ਵੀ ਜਿਹੜਾ surjit bindrakhiya ਦਾ ਗੀਤ ਸੀ, ਉਹ ਕਾਫੀ ਮਕਬੂਲ ਹੋਇਆ ਸੀ। ਤੇ ਆਜੋ ਤੁਹਾਨੂੰ ਘਰ ਦਿਖਾਉਂਦੇ ਆਂਗੇ। ਹਾਲਾਂਕਿ ਇੱਥੇ ਹੁਣ ਜਿਹੜਾ ਨਹੀਂ ਰਹਿੰਦਾ ਕੋਈ। ਤੇ ਆਹ ਜਿਹੜਾ ਘਰ ਹੁੰਦਾ ਸੀ surjit bindrakhiya ਦਾ, ਇੱਥੋਂ ਹੀ ਜਿਹੜੀ surjit bindrakhiya ਦੀ ਸ਼ੁਰੂਆਤ ਹੋਈ ਸੀਗੀ। ਤੇ ਹੌਲੀ ਹੌਲੀ ਜਦੋਂ surjit bindrakhiya ਦਾ ਨਾਮ ਸਾਰੀ ਪੰਜਾਬ ਦੇ ਵਿੱਚ ਜਿਹੜਾ ਗੂੰਜਣ ਲੱਗ ਪਿਆ, ਸਭ ਤੋਂ ਉੱਚੀ ਹੇਕ ਕਹਿੰਦੇ surjit bindrakhiya ਦੀ ਹੁੰਦੀ ਸੀ ਤੇ ਲੰਮੀ ਹੇਕ ਹੁੰਦੀ ਸੀ surjit bindrakhiya ਦੀ, ਜਿਹਨੂੰ ਅੱਜ ਵੀ ਆਪਾਂ ਕਈ ਵੀਡੀਓ ਦੇ ਵਿੱਚ ਵੇਖਦੇ ਆਂਗੇ। ਤੇ ਜਦੋਂ surjit bindrakhiya ਦੀ ਡੈਥ ਹੁੰਦੀ ਹੈਗੀ ਤਾਂ ਉਦੋਂ ਪੰਜਾਬ ਦੇ ਚਾਰ ਨਾਮੀ ਸਿੰਗਰਾਂ ਦੇ ਗੀਤ ਆਏ ਸੀ ਤੇ ਬੱਬੂ ਮਾਨ ਨੇ ਵੀ ਜਿਹੜਾ ਗੀਤ ਗਾਇਆ ਸੀ surjit bindrakhiya ਦੇ ਉੱਪਰ। ਤੇ ਅੱਜ ਤੁਹਾਨੂੰ ਘਰ ਦਿਖਾਉਂਦੇ ਆ। ਆ ਪਹਿਲਾਂ ਤੁਸੀਂ ਗੱਡੀ ਦੇਖੋ। ਆਹ ਜਿਹੜੀ ਗੱਡੀ ਆ, ਇਹ surjit bindrakhiya ਦੀ ਆ। ਇਹਦੇ ਵਿੱਚ ਹੀ ਬੈਠ ਕੇ ਜਿਹੜਾ ਉਹ ਸ਼ੋਅ ਲਾਉਣ ਜਾਂਦੇ ਹੁੰਦੇ ਸੀ। ਕਿਤੇ ਹੋਰ ਪ੍ਰੋਗਰਾਮ ਤੇ ਜਾਣਾ ਹੁੰਦਾ ਸੀ ਜਾਂ ਕਿਤੇ ਗਾਣਾ ਸ਼ੂਟ ਕਰਨਾ ਹੁੰਦਾ ਸੀ ਤਾਂ ਇਸ ਗੱਡੀ ਦੇ ਵਿੱਚ ਬੈਠ ਕੇ surjit bindrakhiya ਜੀ ਜਾਂਦੇ ਹੁੰਦੇ ਸੀ। ਤੇ ਅੱਜ ਤੁਹਾਨੂੰ ਘਰ ਦਿਖਾਉਂਦੇ ਆ ਹੁਣ। ਚਾਰ ਭੈਣਾਂ ਦਾ ਇਕੱਲਾ ਭਰਾ ਸੀ surjit bindrakhiya ਤੇ ਕੋਈ ਬਹੁਤੀ ਜ਼ਮੀਨ ਨਹੀਂ ਸੀ, ਸਿਰਫ 2-2.5 ਕਿੱਲੇ ਹੀ ਜਿਹੜੇ ਉਹਨਾਂ ਦੇ ਕੋਲ ਸੀ। ਪਰ ਗਾਇਕੀ ਨਹੀਂ ਛੱਡੀ ਤੇ ਉਸ ਤੋਂ ਬਾਅਦ ਜਦੋਂ ਗਾਇਕੀ ਦੇ ਵਿੱਚ ਹਿੱਟ ਹੋਇਆ ਤਾਂ ਸਭ ਤੋਂ ਪਹਿਲਾਂ ਜਿਹੜਾ ਇਹ ਘਰ ਬਣਾਇਆ ਸੀਗਾ ਤੇ ਅੱਜ ਵੀ ਯਾਦਾਂ ਜੁੜੀਆਂ ਹੋਈਆਂ ਨੇ। ਬਹੁਤ ਸਾਰਾ ਸਮਾਨ ਅੱਜ ਵੀ surjit bindrakhiya ਦਾ ਇੱਥੇ ਪਿਆ ਹੈਗਾ। ਤੇ ਹਾਲਾਂਕਿ ਜਿਹੜੇ ਕਮਰੇ ਨੇ ਆਪਾਂ ਕਹਿੰਦੇ ਵੀ ਸਾਰੇ ਬੰਦ ਨੇ ਕਿਉਂਕਿ ਇੱਥੇ ਪਰਿਵਾਰ ਜਿਹੜਾ ਨਹੀਂ ਰਹਿੰਦਾ ਤੇ ਕੁਝ ਬਈਏ ਕਹਿ ਦਈਏ ਨਾ ਆਪਾਂ ਇੱਥੇ ਰਹਿੰਦੇ ਨੇਗੇ। ਉਹਨਾਂ ਦੇ ਘਰ ਪਰਿਵਾਰ ਦੇ ਵਿੱਚ ਜਿਹੜਾ ਉਹਨਾਂ ਦਾ ਪਰਿਵਾਰ ਹੈਗਾ, ਉਹ ਸਾਰਾ ਮੋਹਾਲੀ ਦੇ ਵਿੱਚ ਸ਼ਿਫਟ ਹੋ ਗਿਆ ਸੀਗਾ। surjit bindrakhiya ਜਦੋਂ ਇੱਕ ਸ਼ੋਅ ਤੋਂ ਪਰਤ ਰਿਹਾ ਸੀਗਾ, ਸ਼ਾਇਦ ਬਰਨਾਲੇ ਕਣੀ ਸੀ, ਪਤਾ ਨਹੀਂ ਕਿੱਥੇ ਸੀ ਉਹ ਸ਼ੋਅ, ਤਾਂ ਉੱਥੋਂ ਆਉਂਦੇ ਹੋਏ surjit bindrakhiya ਨੂੰ ਜਿਹੜਾ ਅਟੈਕ ਹੋ ਗਿਆ ਮੋਹਾਲੀ ਦੇ ਵਿੱਚ।
ਤੇ ਉਦੋਂ ਬਾਅਦ surjit bindrakhiya ਨੂੰ ਇੱਥੇ ਬਿੰਦਰਖ ਪਿੰਡ ਦੇ ਵਿੱਚ ਲਿਆਂਦਾ ਗਿਆ ਸੀ ਤੇ ਕਾਫੀ ਜਿਹੜਾ ਸਹਿਮ ਦਾ ਮਾਹੌਲ ਸੀ। ਗਾਇਕੀ ਨੂੰ ਪਾਸੇ ਰੱਖ ਕੇ ਗੱਲ ਕਰੀ ਤਾਂ surjit bindrakhiya ਬਹੁਤ ਵਧੀਆ ਇਨਸਾਨ ਸੀਗਾ, ਚਾਰ ਭੈਣਾਂ ਦਾ ਇਕੱਲਾ ਭਰਾ ਸੀ ਤੇ ਅੱਗੇ surjit bindrakhiya ਦਾ ਵੀ ਜਿਹੜਾ ਇੱਕ ਹੀ ਪੁੱਤ ਹੈ ਤੇ ਇੱਕ ਉਹਨਾਂ ਦੀ ਜਿਹੜੀ ਧੀ ਹੈਗੀ। ਤਾਂ ਦੋਸਤੋ, surjit bindrakhiya ਦੇ ਘਰ ਦੀਆਂ ਬਹੁਤ ਪੁਰਾਣੀਆਂ ਯਾਦਾਂ ਜਿਹੜੀਆਂ ਜੁੜੀਆਂ ਹੋਈਆਂ ਨੇ। ਇਹ ਉਹਨਾਂ ਦੀ ਗੱਡੀ ਆ ਜਿਨ੍ਹਾਂ ਵਿੱਚੋਂ ਸ਼ੋਅ ਲਾਣ ਜਾਂਦੇ ਹੁੰਦੇ ਸੀ surjit bindrakhiya ਜੀ, ਤੇ ਸ਼ਾਇਦ ਇਸੇ ਗੱਡੀ ਦੇ ਵਿੱਚੋਂ ਉਦੋਂ ਹੋਣਗੇ ਜਦੋਂ ਉਹ ਵਾਪਸ ਆਏ ਸੀਗੇ। ਬੱਬੂ ਮਾਨ ਨੇ ਵੀ ਇੱਕ ਗੀਤ ਗਾਇਆ ਸੀ, ਸਾਡੇ ਪਿੰਡ ਦੀਆਂ ਜੂਹਾਂ ਛੱਡ ਚੱਲੀਆਂ ਨੇ ਰੂਹਾਂ, ਤਾਂ ਉਹ ਗੀਤ surjit bindrakhiya ਤੇ ਸੀਗਾ। ਤੇ ਆਹ ਜਿਹੜਾ ਤੁਸੀਂ ਸਕੂਟਰ ਵੇਖ ਰਹੇ ਹੋ, ਇਹ ਵੀ ਬਾਈ surjit bindrakhiya ਦਾ ਪਹਿਲਾ ਸਕੂਟਰ ਸੀ ਕਹਿੰਦੇ ਉਹਨਾਂ ਦੀ ਜ਼ਿੰਦਗੀ ਦਾ, ਜਿਹੜਾ ਇਹ ਉਹਨਾਂ ਨੇ ਲਿਆ ਸੀਗਾ। ਤਾਂ ਆਹ ਦੇਖ ਲਓ, ਅੱਜ ਵੀ ਉਸੇ ਤਰ੍ਹਾਂ ਇਸੇ ਹਾਲਾਤ ਦੇ ਵਿੱਚ ਜਿਹੜਾ ਇੱਥੇ ਖੜਿਆ, ਪਰ surjit bindrakhiya ਸਾਹਿਬ ਜਿਹੜੇ ਉਹ ਨਹੀਂ ਹੈਗੇ ਸਿਰਫ ਇੱਥੇ। ਇਹ ਸਕੂਟਰਾਂ ਦਾ ਵੀ ਬੜਾ ਦੌਰ ਚੱਲਿਆ ਇੱਕ ਟਾਈਮ, ਅੱਜ ਤੋਂ 15-20 ਸਾਲ ਪਹਿਲਾਂ ਦੀ ਗੱਲ ਕਰੀ ਤਾਂ ਜਿਹੜੇ ਸਕੂਟਰ ਬਹੁਤ ਚੱਲਦੇ ਹੁੰਦੇ ਸੀ, ਸ਼ੌਂਕ ਨੂੰ ਲਿਆਂਦੇ ਹੁੰਦੇ ਸੀ। ਤੇ ਉਦੋਂ ਬਾਅਦ ਸਕੂਟਰਾਂ ਦੇ ਤੁਸੀਂ ਬਹੁਤ ਸਾਰੇ ਗੀਤ ਵੀ ਸੁਣੇ ਹੋਣਗੇ ਨਾ। ਤਾਂ ਉਦੋਂ ਬਾਅਦ ਜਿਹੜਾ ਇੱਕ ਫੇਰ ਦੁਬਾਰੇ ਟ੍ਰੈਂਡ ਚੱਲ ਗਿਆ ਸੀਗਾ। ਤਾਂ ਇੱਧਰ ਜਿਹੜੀ ਟੋਕਾ ਮਸ਼ੀਨ ਆ, ਕੋਈ ਬਹੁਤਾ ਵਧੀਆ ਘਰ ਨਹੀਂ ਸੀ, ਆਮ ਜਿਹਾ ਘਰ ਸੀ ਨਾ, ਵੈਸੇ ਕਹਿ ਦਈਏ ਵੀ ਨਾਰਮਲ ਫੈਮਿਲੀ ਦੇ ਵਿੱਚੋਂ ਹੀ ਸੀ surjit bindrakhiya. ਹੁਣ 2-2.5 ਕਿੱਲਿਆਂ ਵਾਲਾ ਤੁਸੀਂ ਆਪ ਸਮਝ ਲਓ ਵੀ ਕਿੰਨਾ ਕੁ ਵੱਡਾ ਹੋਊਗਾ, ਹੈ ਨਾ। ਤਾਂ ਆਪਣੀ ਗਰੀਬੀ ਜਿਹੜੀ ਆਪ ਦੂਰ ਕੀਤੀ, ਉਦੋਂ ਬਾਅਦ ਗਾਇਕੀ ਦੇ ਵਿੱਚ ਜਦੋਂ ਚੱਲ ਗਏ। ਤੇ surjit bindrakhiya ਦੀ ਜਿਹੜੀ ਹੇਕ ਸੀ ਉਹ ਬਹੁਤ ਵੱਡੀ ਸੀਗੀ। ਅੱਜ ਵੀ ਆਪਾਂ ਜਦੋਂ ਹੇਕਾਂ ਦਾ ਕਿਤੇ ਕੰਪੇਅਰ ਕਰਦੇ ਹਾਂ ਤਾਂ ਕਹਿੰਦੇ surjit bindrakhiya ਦੀ ਹੇਕ ਹੈ ਜਿਹੜੀ ਉਹ ਬਹੁਤ ਵੱਡੀ ਹੈ। surjit bindrakhiya ਦਾ ਪਰਿਵਾਰ ਜਦੋਂ ਤੋਂ ਘਰ ਛੱਡ ਕੇ ਗਿਆ, ਉਦੋਂ ਬਾਅਦ ਜਿਹੜੀ ਘਰ ਦੀ ਹਾਲਤ ਆ ਬਹੁਤ ਜ਼ਿਆਦਾ ਮਾੜੀ ਹੋ ਗਈ, ਕੰਧਾਂ ਦੇ ਵਿੱਚ ਜਿਹੜੀਆਂ ਤਰੇੜਾਂ ਆ ਗਈਆਂ, ਕਿਉਂਕਿ ਜਿੰਨਾ ਚਿਰ ਘਰ ਦੀ ਸਾਂਭ ਸੰਭਾਲ ਨਹੀਂ ਹੁੰਦੀ ਓਨਾ ਟਾਈਮ ਜਿਹੜਾ ਘਰ ਵਧੀਆ ਨਹੀਂ ਰਹਿੰਦਾ। ਤੇ ਉਦੋਂ ਬਾਅਦ ਦੀ ਗੱਲ ਕਰੀਏ, ਹੁਣ ਜਿਹੜੇ ਘਰ ਦੇ ਵਿੱਚ ਭਈਏ ਹੀ ਰਹਿੰਦੇ ਨੇ। ਇਸ ਪਿੰਡ ਦੇ ਵਿੱਚ ਕਾਫੀ ਗਿਣਤੀ ਦੇ ਵਿੱਚ ਭਈਏ ਆਏ ਹੋਏ ਨੇ। ਇੱਕ ਸ਼ਰਾਬ ਦੀ ਫੈਕਟਰੀ ਆ ਜਿਹੜੀ ਉਹ ਇੱਥੇ ਲੱਗ ਚੁੱਕੀ ਆ। ਤੇ ਆਜੋ ਆਪਾਂ ਪਿੰਡ ਦੇ ਕਿਸੇ ਬਜ਼ੁਰਗ ਨਾਲ ਗੱਲਬਾਤ ਕਰਾਉਂਦੇ ਆ ਤੁਹਾਡੀ। ਇੱਕ ਬੇਬੇ ਮਿਲੀ ਆਪਾਂ ਨੂੰ। ਬੇਬੇ, ਆਪਣਾ ਕੀ ਰਿਸ਼ਤਾ ਸੀ surjit bindrakhiya ਜੀ ਨਾਲ?
ਇਹ ਸਾਡੇ ਵਿਹੜੇ ਦਾ ਮੁੰਡਾ ਤਾ ਜੀ, ਸਰੀਕੇ ਚੋਂ।
ਅੱਛਾ ਜੀ।
ਇਹ ਗਾਉਣਾ ਵਜਾਉਣਾ ਸ਼ੁਰੂ ਤੋਂ ਹੀ ਕਰਦਾ ਤਾ, ਜਣੋ ਬਹੁਤ ਮਸ਼ਹੂਰ ਹੋਇਆ ਤਾ, ਬਹੁਤ ਚੜ੍ਹਿਆ ਸੀ, ਪਰ ਬਹੁਤ ਲਾਇਕੀ ਸੀ ਇਹਦੇ ਮਾ।
ਅੱਛਾ, ਆ ਇਹ ਇੱਕ ਸਕੂਟਰ ਖੜਾ, ਇਹ ਵੀ ਉਹਨਾਂ ਦਾ ਜੀ?
ਹਾਂਜੀ। ਹਾਂਜੀ, ਇਹ ਉਹਨਾਂ ਦਾ ਪਚਮ ਤਈ ਸਕੂਟਰ ਸੀ ਜਾਂ ਗੱਡੀ ਹੈ, ਟਰੈਕਟਰ ਸੀ ਇਹਨਾਂ ਕੋਲ, ਖੇਤੀ ਵੀ ਕਰਦੇ ਤੇ।
ਅੱਛਾ, ਕਿੰਨੀ ਕੁ ਜ਼ਮੀਨ ਸੀ ਬੇਬੇ ਉਹਨਾਂ ਕੋਲ?
ਹੈਗੇ ਤੇ ਜੀ 10 ਕੁ ਕਿੱਲੇ ਉਹਨਾਂ ਕੋਲ।
ਗਾਇਕ ਬਣਨ ਤੋਂ ਪਹਿਲਾਂ?
ਹਾਂ, ਪਹਿਲਾਂ ਤਾਂ 2.5-3 ਕਹਤੇ ਜੀ, ਉਹਨਾਂ ਗਾਹਕੀ ਦੇ ਸਿਰ ਪਰ 10 ਕਿੱਲੇ ਬਣਾਏ ਤੇ।
ਗਾਇਕੀ ਦੇ ਸਿਰ ਤੇ ਹੀ।
ਹਾਂਜੀ ਹਾਂ, ਗਾਹਕ
ਫਿਰ ਉਰੇ ਕਿੰਨਾ ਕੁ ਟਾਈਮ ਰਿਹਾ ਸੀ surjit bindrakhiya ਜੀ ਜਦੋਂ ਕਲਾਕਾਰ?
ਉਰੀਓ ਸ਼ੁਰੂ ਤੇ ਉਰੀਓ ਰਹਿੰਦਾ ਤਾ ਜੀ। ਆ ਤਾਂ ਜਦ ਹੁਣ ਬੱਚੇ ਹੋਏ ਆ, ਵਿਆਹ ਹੋਇਆ, ਜਦ ਤੇ ਬਾਅਦ ਮੋਹਾਲੀ ਗਿਆ ਤਾਂ ਸ਼ੁਰੂ ਤੇ ਉਰੀਓ ਰਹਿੰਦਾ ਤਾ, ਉਰੀ ਤੇ ਹੀ ਜਾਂਦਾ ਤਾ, ਉਰੀ ਤੇ ਹੀ ਸਾਰਾ ਕੰਮ ਉਹਨਾਂ ਤੋਰਿਆ ਜੀ।
ਅੱਛਾ ਜੀ।
ਪਹਿਲਾਂ ਉਹਦਾ ਪੁਰਾਣਾ ਘਰ ਉਹ ਗਲੀ 'ਚ ਹੈ ਜੀ, ਉਹ ਇਹ ਬਾਅਦ 'ਚ ਪਾਇਆ ਤਾ ਜੀ, ਜਦ ਉਹਦਾ ਬਾਪੂ ਜੀ ਹੈ ਤੇ ਬਾਪੂ ਜੀ ਫਿਰ ਪਹਿਲਵਾਨ ਤੇ ਸੋਹਣੇ ਚੜੇ ਵੇ ਤੇ ਉਹ ਵੀ।
ਇਹ ਬਾਅਦ ਚ ਪਾਇਆ ਸੀਗਾ? ਅੱਛਾ ਜੀ।
ਹਾਂਜੀ।
ਬਹੁਤ ਜ਼ਿਆਦਾ, ਹਾਂਜੀ।
ਠੀਕ ਹੈ ਬੇਬੇ। ਅੱਛਾ ਬੇਬੇ, ਮਤਲਬ ਡੈਥ ਕਿਵੇਂ ਹੋਈ ਸੀ ਉਹਨਾਂ ਦੀ?
ਡੈਥ ਉਹਨਾਂ ਦੀ ਅਟੈਕ ਹੋਇਆ ਜੀ, ਪ੍ਰੋਗਰਾਮ ਲਾ ਕੇ ਆਏ ਰਾਤ ਨੂੰ।
ਕਿੱਥੋਂ ਲਾ ਕੇ ਆਏ ਸੀ ਪ੍ਰੋਗਰਾਮ?
ਇੱਧਰ ਬਰਨਾਲਾ ਮੋਗੇ ਕਿ ਨਹੀਂ ਹੋ ਜਾਂਦੇ ਤੇ ਉਹ ਜ਼ਿਆਦਾ ਗੁਰਦਾਸਪੁਰ ਕਿੰਨੇ।
ਅੱਛਾ ਜੀ।
ਹਾਂਜੀ, ਇੰਨਾ ਸਾਨੂੰ ਪਤਾ ਨਹੀਂ ਵੀ ਅਸੀਂ ਉਰੇ ਤੇ ਉਹ ਮੋਹਾਲੀ ਤਾਂ ਵੀ ਜਦੋਂ ਸੁਬਾਹ ਪਤਾ ਲੱਗਿਆ ਵੀ ਉਹਨਾਂ ਦੀ ਡੈਥ ਹੋ ਗਈ, ਵੀ ਅਟੈਕ ਆ ਗਿਆ ਉਹਨਾਂ ਨੂੰ।
ਫਿਰ ਉਰੇ ਲਿਆਂਦਾ ਗਿਆ ਸੀ ਜੀ?
ਹਾਂਜੀ, ਉਰੇ ਲਿਆਂਦਾ ਜੀ, ਉਰੇ ਉਹਨਾਂ ਦਾ ਸਭ ਕੁਛ ਕਰਿਆ ਜੀ, ਬਰਸੀਆਂ ਵੀ ਮਨਾਈਆਂ ਉਹਦੀਆਂ ਦੋ ਤਿੰਨ। ਹਾਂਜੀ, ਉਰੇ ਪਿੰਡ ਦਿਆਂ ਨੇ ਸਾਥ ਦਿੱਤਾ ਉਹਨਾਂ ਨੂੰ, ਉਰੀ ਲਿਆਂਦਾ ਸਭ ਕੁਛ, ਉਰੀ ਉਹ ਕਰਿਆ।
ਅੱਛਾ। ਅੱਛਾ, ਤੁਸੀਂ ਮਿਲਦੇ ਰਹਿੰਦੇ ਸੀ ਫਿਰ ਉਹਨਾਂ ਨੂੰ?
ਹਾਂਜੀ ਹਾਂਜੀ, ਮਿਲਦੇ ਰਹਿੰਦੇ ਤੇ।
ਸੁਭਾਅ ਦਾ ਕਿਹੋ ਜਿਹਾ ਸੀ?
ਬਹੁਤ ਚੰਗਾ ਤਾ ਜੀ, ਉਹਦੇ ਵਰਗਾ ਤਾਂ ਕੋਈ ਬਣਨਾ ਨਹੀਂ ਹੈ, ਨਾ ਉਹਦੇ ਵਰਗੀ ਆਵਾਜ਼ ਆਉਣੀ ਕਿਸੇ ਦੀ, ਨਾ ਉਹਦੇ ਵਰਗੀ ਕੋਈ ਉਹ ਤਾਂ।
ਅੱਛਾ ਜੀ।
ਹਾਂਜੀ।
ਅੱਛਾ ਬੇਬੇ, ਪਿੰਡ ਦੇ ਵਿੱਚ ਭਈਏ ਕਿੰਨੇ ਕੁ ਰਹਿੰਦੇ ਨੇ?
ਭਈਏ ਤਾਂ ਜੀ ਹੁਣ ਬਥੇਰੇ, ਫੈਕਟਰੀ ਲਾਗ ਪੈ ਗਈ ਦਾਰੂ ਵਾਲੀ, ਵੀ ਕੋਈ ਪਤਾ ਹੀ ਨਹੀਂ ਲੱਗਦਾ ਉਹਦਾ।
ਫੈਕਟਰੀ ਲੱਗੀ ਉਰੇ ਦਾਰੂ ਵਾਲੀ?
ਹਾਂਜੀ ਹਾਂਜੀ, ਫੈਕਟਰੀ ਲੱਗੀ ਹੋਈ ਜੀ, ਉਹ ਪੁਰਖਾਲੀ ਵਾਲੇ ਬੰਨੇ 'ਚ ਆ ਜਾਂਦੀ ਹੈ।
ਅੱਛਾ ਜੀ।
ਹਾਂਜੀ। ਭਈਏ।
ਪਿੰਡ ਦੇ ਬਾਹਰ ਕਿੰਨੇ ਕੁ ਯਾਰ ਇਹ ਲੋਕ? ਖਾਲੀ ਪਿਆ ਪਿੰਡ ਹੈ ਨਾ ਜ਼ਿਆਦਾ ਤਾਂ।
ਹਾਂਜੀ, ਬਾਹਰ ਤਾਂ ਬਸ ਆਹੀ ਡਿਊਟੀਆਂ ਵਾਲੇ ਜਿਹੜੇ ਮਾੜੇ ਮੋਟੇ ਲੱਗੇ ਵੇ ਉੱਧਰ ਤੇ, ਜੋ ਬਾਕੀ ਖੇਤਾਂ 'ਚ ਜਾ ਰਿਹਾ, ਕੋਈ ਕਿਤੇ ਜਾ ਰਿਹਾ ਜੀ। ਸਾਲੇ ਘਰ ਦੋ ਤਿੰਨ ਪਹਿਲਾਂ ਖੇਤਾਂ 'ਚ ਜਾ ਰਹੇ।
ਅੱਛਾ ਜੀ।
ਹਾਂਜੀ ਹਾਂ।
ਹੁਣ ਆਂਦਾ ਬੇਬੇ ਉਹਨਾਂ ਦਾ ਕੋਈ, ਉਹਨਾਂ ਦਾ ਜਵਾਕ ਜਾਂ?
ਹਾਂਜੀ ਹਾਂਜੀ, ਫੈਮਿਲੀ ਉਹਨਾਂ ਦੀ ਸਾਰੀ ਆਉਂਦੀ, ਮੱਥਾ ਟੇਕਣ ਦੇ ਬਾਬਾ ਜੀ ਦੇ।
ਅੱਛਾ ਜੀ।
ਅਖੰਡ ਪਾਠ ਸਾਹਿਬ ਕਰਾਉਂਦੇ ਆ, ਉਹਨਾਂ ਦੀਆਂ ਸਿਸਟਰਾਂ ਰਹਿੰਦੀਆਂ ਉਰੇ ਆ ਕੇ ਲੋਹੜੀ ਨੂੰ ਪ੍ਰੋਗਰਾਮ ਦੇਖਦੀਆਂ।
ਕੋਈ ਯਾਦਗਾਰ ਤਾਂ ਨਹੀਂ ਬਣਾਈ ਉਹਨਾਂ ਦੀ ਇੱਥੇ?
ਨਹੀਂ ਜੀ, ਆਜ਼ਾਦ ਕਰਨੀ ਬਣਾਈ, ਪਹਿਲਾਂ ਕਹਿੰਦੇ ਤੇ ਫਿਰ ਬਸ।
ਅੱਛਾ, ਸ਼ੁਕਰੀਆ ਬੇਬੇ ਬਹੁਤ ਬਹੁਤ।
ਹਾਂਜੀ। ਹਾਂਜੀ, ਠੀਕ ਹੈ ਜੀ।
ਤੇ ਆਜੋ ਤੁਹਾਨੂੰ ਗੈਸਟ ਰੂਮ ਦਿਖਾਉਂਦੇ ਆ ਉਸ ਵੇਲੇ ਦਾ, ਤੇ ਹੁਣ ਜਿਹੜਾ ਕਾਫੀ ਖਰਾਬ ਹੋ ਗਿਆ, ਸਾਰੇ ਪਾਸੇ ਤਰੇੜਾਂ ਆ ਗਈਆਂ। ਤੇ ਇੱਥੇ ਜਿਹੜਾ ਬੈਠ ਕੇ ਅਕਸਰ surjit bindrakhiya ਨੂੰ ਜਦੋਂ ਕੋਈ ਮਿਲਣ ਆਉਂਦਾ ਸੀ ਤਾਂ ਇੱਥੇ ਕਹਿੰਦੇ ਬੈਠਦੇ ਹੁੰਦੇ ਸੀ। ਆ ਤੁਸੀਂ ਵੇਖ ਲਓ, ਪਰ ਹੁਣ ਜਿਹੜੀ ਇਸ ਕਮਰੇ ਦੀ ਹਾਲਤ ਆ ਉਹ ਬਹੁਤ ਜ਼ਿਆਦਾ ਖਰਾਬ ਹੋ ਗਈ। ਇੱਕ ਵਧੀਆ ਸੁਭਾਅ ਦਾ ਕਲਾਕਾਰ ਸੀ ਤੇ ਉਹਨਾਂ ਦੀਆਂ ਕੁਝ ਯਾਦਾਂ ਪਿੰਡ ਦੇ ਨਾਲ ਜਿਹੜੀਆਂ ਜੁੜੀਆਂ ਸੀ ਉਹ ਆਪਾਂ ਸਾਂਝੀਆਂ ਕੀਤੀਆਂ ਨੇ। ਭਾਵੇਂ ਆ ਗੱਡੀ ਹੋਵੇ surjit bindrakhiya ਦੀ, ਭਾਵੇਂ ਉਹ ਸਕੂਟਰ ਹੋਵੇ ਨਾ, ਇਹ ਸਾਰੀਆਂ ਹੀ ਉਹਨਾਂ ਦੀਆਂ ਜਿਹੜੀਆਂ ਯਾਦਾਂ ਉਹਨਾਂ ਦੇ ਨਾਲ ਜੁੜੀਆਂ ਹੋਈਆਂ ਨੇ, ਜਿਨ੍ਹਾਂ ਨਾਲ ਉਹਨਾਂ ਦਾ ਬਹੁਤ ਜ਼ਿਆਦਾ ਪਿਆਰ ਹੁੰਦਾ ਸੀ। ਤੇ ਬਾਹਰਲੇ ਪਾਸੋਂ ਆਪਾਂ ਘਰ ਦਿਖਾ ਦਈਏ ਤੇ ਕਾਫੀ ਲੰਬਾ ਘਰ ਸੀਗਾ, ਬਾਅਦ ਦੇ ਵਿੱਚ ਬਣਾਇਆ ਸੀ ਜਦੋਂ ਗਾਇਕੀ ਦੇ ਵਿੱਚ ਹਿੱਟ ਹੋ ਗਏ ਸੀ। ਤੇ ਆਜੋ ਇੱਕ ਸਾਈਕਲ ਵੀ ਦਿਖਾਉਂਦੇ ਆ surjit bindrakhiya ਜੀ ਦਾ। ਆ ਜਿਹੜਾ ਤੁਸੀਂ ਸਾਈਕਲ ਵੇਖ ਰਹੇ ਹੋ ਇਹ ਵੀ ਉਹਨਾਂ ਦਾ ਹੈ। ਪਹਿਲਾਂ ਸਭ ਤੋਂ ਸ਼ੁਰੂ ਦੇ ਵਿੱਚ ਆਹ ਸਾਈਕਲ ਹੀ ਹੁੰਦਾ ਸੀ। ਤੇ ਆਹ ਕੁਝ ਮੂਰਤਾਂ ਜਿਹੜੀਆਂ ਘਰ ਦੀਆਂ ਨੇ। ਤਾਂ ਦੋਸਤੋ, ਵੀਡੀਓ ਵਧੀਆ ਲੱਗੀ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ।